ਜੇ ਜੂਗਾ ਆਪਾਂ ਨਾਲ ਲਈਆਂ ਬੱਸ ਉਹ ਰਹਿ ਗੋ ਚਲੋ ਸੱਚ ਉਸ ਤੇ ਗੱਲ ਨੂੰ ਮੇਰੀ ਕਿਉਂ ਆਪਾਂ ਕਿਹਦੀ ਯਾਤੀ ਲਾਵਾਂਗੇ ਸੋਣਾਂਗੇ ਆ ਆ ਤੁਸੀਂ ਮੈਨੂੰ ਨਹੀਂ ਕਹਿਣਾ ਵੀ ਸਪੋਰ ਕਰਿਆ ਪਿਆਰ ਮੈਂ ਤਾਂ ਨਹੀਂ ਮੈਂ ਤਾਂ ਕਹਿੰਦੀ ਨਹੀਂ ਬਸ ਤੁਸੀਂ ਸਿੱਦੇ ਛੱਡੋ ਤੁਸੀਂ ਰਾਂਗ ਕਰੋ ਉੱਥੇ ਚੱਲਾਂਗੇ ਉੱਥੇ ਦੇਲਾ ਦੁੱਧ ਮਨਸੂਰੀ ਘੁੰਮਾਂ ਹਾਂ ਬਿਲਕੁਲ ਚੰਗੀ ਗੱਲ ਇੱਕ ਨਾ ਪੈਣਾ ਉਹ ਆਪਣੇ ਟਲੇ ਆ ਫਿਰ ਭਾਈ ਆ ਭਜਿੰਦਰ ਸ਼ਰਮਾ ਹੂੰ ਠੀਕ ਆ ਉਹ ਲੋ ਆਪਣੇ ਬੰਦਿਆਂ ਨੂੰ ਕਹਦੇ ਮਿਲ ਲੈਣਗੇ ਉਹ ਆਣਗੇ ਮਿਲ ਲੈਣਗੇ ਅਸੀਂ ਕਿਹਾ ਕੋਈ ਗੱਲ ਨਹੀਂ ਮੰਨਿੰਦਰ ਸ਼ਰਮਾ ਕੜਾ ਭਜਿੰਦਰ ਸ਼ਰਮਾ ਇਹ ਕੁ ਜੱਟ ਉਹ ਕੁੜਾ ਕੜਾ ਚੱਕਦੇ ਆ ਹਾਂ ਉਹ ਆਪਣੇ ਬੰਦਿਆਂ ਦੇ ਨਾਲ ਕੀ ਹੋਣੀ ਗੱਲ ਬਾਤ ਕੋਈ ਮਤਲਬ ਕੀ ਉਹਨਾਂ ਨਾਲ ਕੋਈ ਗੱਲਬਾਤ ਉਹ ਆਉਂਗੇ ਤੇ ਉਹਨਾਂ ਨਾਲ ਗੱਲ ਕਰ ਲਿਓ ਬਸ ਉਹਨੂੰ ਕਹਦੇ ਹੋ ਮੁੰਡੇ ਤੇ ਸਾਨੂੰ ਵੀ ਸਾਨੂੰ ਵੀ ਇੱਕ ਤੁਹਾਡਾ ਕੋਈ ਗਿਆਨੇ 10000 ਗਾਜ ਦਾ ਪਲਾਟ ਪਿਆ ਹੈਗਾ ਹੈਗਾ ਉਹਦਾ ਕੀ ਹੈ ਉਹ ਕਿੰਨਾ ਰੋਲ ਪੈਣਾ ਤੇ ਦੇਣਾ ਨਹੀਂ ਦੇਣਾ ਇਹ ਦੋ ਦੇ ਜੇ ਤੇਰੀ ਗਾਤ ਹੈਣੀ ਇੰਨੀ ਨਹੀਂ ਕੋਈ ਗੱਲ ਕਰਦੇ ਹੋ ਕੌਣ ਲੈਂਦਾ ਆ ਜਦੋਂ ਦੀ ਗੱਲ ਕਰਦੇ ਹੋ ਨਹੀਂ ਨਹੀਂ ਜਲੰਧਰ ਵੀ 파ਰਟੀ ਹੈ ਫਨਾਂਸਰ ਆ ਉਹ ਅੱਜ ਵੀ ਆ ਸੀ ਜਲੰਧਰ ਵਾਲੇ ਕੋਈ ਗੱਲ ਆ ਉਹ ਥੋੜੀ ਜਿਹੀ ਕੋਈ ਨਾ ਕੰਪੇਨਜੇ ਤੋਂ ਕਰਨਗੇ ਜੇ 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 ਜ ਉਹ ਜੋਂ ਜਲਾ ਆਪੋ ਵਿਚਕਾਰ ਕੇ ਤੁਸੀਂ ਪਾ ਪਾ ਦਵਾ ਲਓ ਉਹ ਕਰ ਲੈਣੀ ਹੈ ਉਹਨੂੰ ਕਰਤੀ ਹੈਗਾ ਲਾ ਕਰ ਲਓ ਕਰ ਲਓ ਮੈਂ ਸੁਣਿਆ ਮੈਂ ਗੱਲ ਸੁਣੋ ਆਪਾਂ ਨੂੰ ਟੈਨਸ਼ਨ ਕਰੀ ਇਹ ਸੀ ਆਉਗਾ ਅਮਰ ਬੈਠੇ ਮੀਟਿੰਗ ਵਿੱਚ ਰੱਖ ਲੂੰਗੀ ਮੈਂ ਤੇ ਘੋਟੇ ਨਾਲ ਸੀਗਾ ਜਿੱਥੇ ਮਰਜ਼ੀ ਲੈ ਜਾਓਗੇ ਮੈਨੂੰ ਜਲਦੀ ਨਾਲ ਹੀ ਕਰ ਦੂਗਾ ਸਾਰੇ ਗਰੰਟੀਅਰ ਇਹ ਸਾਰੇ ਨਹੀਂ ਮੈਨੂੰ ਕਿਸੇ ਉਧਰ ਦੀ ਲੋੜ ਆ ਨਹੀਂ ਮੈਨੂੰ ਕਿਸੇ ਪੈਸੇ ਦੀ ਲੋੜ ਆ ਮੇਰੀ ਗੱਲ ਸੁਣੋ ਸਾਰੇ ਗਰੰਟੀਅਰ ਇਹ ਹੀ ਗੱਲ ਕਹਿੰਦੇ ਆ ਮੈਂ ਤਾਂ ਟੋਟੀ ਮੋਟੀ ਤੁਸੀਂ ਤੁਸੀਂ ਹੁੰਦੇ ਤਾਂ ਮੈਂ ਤਾਂ ਜੋਰ ਲਾਣਾ ਸ਼ੁਰੂ ਕਰਤਾ ਸੀ ਤੇ ਹੁਣ ਇਹਨਾਂ ਨੇ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਇੱਦਾਂ ਦਿੱਕਤਾਂ ਦੇਤੀਆਂ ਬਸ ਫਿਰ ਹੁਣ ਉਹ ਇਹਨਾਂ ਨੇ ਫਿਰ ਉਹਦੇ ਕਰਕੇ ਦਿੱਤੀਆਂ ਜਾਣ ਕੇ ਮੋਤੀ ਸਾਹਿਬ ਦੇ ਉੱਤੇ ਲੱਗੇ ਹੈ ਵੀ ਹਰਾਨ ਕਰਕੇ ਦਿੱਤੀ ਹੋਣੀ ਆ ਕੀ ਕੀ ਘਰਾਦੀ ਇਹ ਤਾਂ 100% ਜਮਾਨਤ ਜਮਤ ਹੋਊਗੀ ਜਮਾਨਤ ਗਰੰਟੀ ਆ ਬਿੱਟੂ ਬਿੱਟੂ ਕਰਕੇ ਦੇਤੀ ਹੋ ਜਾਂ ਬਿੱਟੂ ਨਾਲ ਨਾ ਭੂਆ ਦਾ ਮੋਢਾ ਲਾ ਰਹੇ ਆ ਹੈ ਬਿੱਟੂ ਨਾਲ ਮਾਨ ਸਾਹਿਬ ਦੀ ਇੰਨੀ ਦਿੱਤੀ ਆ ਠੀਕਾ ਠੀਕਾ ਠੀਕ ਠੀਕ। ਬਹੁਤ ਘੱਟ ਹੋਇਆ। ਪਰ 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 ਪੱਤ ਪੱਤ ਜਿੱਤਦਾ ਉਹ ਵੀ ਨਹੀਂ ਪੈਣਾ। ਨਾ ਨਾ ਨਾ। ਮੈਂ ਵੀ ਪਾਣੀ ਆ। ਹੁਣ ਉਹਦੇ ਦੇਖਦੇ ਆ। ਕਿਉਂ ਤੁਸੀਂ ਜਿੱਤਦਾ ਉਹ ਵੀ ਨਹੀਂ ਕਿ ਬਿੱਜਾ ਨਿਕਲੂ ਛੇ। ਕੋਈ ਗੱਲ ਨਹੀਂ। ਆਪ ਕੋਈ ਹੁੰਦੇ ਤਾਂ ਕੋਈ ਕਰਦੇ। ਚਲੋ ਵਧੀਆ ਹੋ ਗਿਆ ਇਹ ਨੂੰ ਇਹ ਮਿਲ ਗਈ ਹੁਣ ਆਪਣਾ ਮੰਤਰੀ ਮਰਪਾ ਤੁਹਾਨੂੰ। ਹਾਂ ਬਿਲਕੁਲ ਬਿਲਕੁਲ। ਇੱਕੋ ਜੀ ਮਿਲਦੀ ਸੀ ਨਾ। ਸਹੀ ਗੱਲ ਹੈ। ਗਾਂਦੇ ਨੂੰ ਜਾਣ ਤੋਂ ਬੜੀ ਟੜੰਦ ਸੁਣੀਦਾ ਠੀਕ ਹੈ ਠੀਕ ਹੈ ਓਕੇ ਵੀ ਜੀ ਸਤਿਕਾਰ ਸਤਿਕਾਰ ਦਾਮ ਸਤਿਕਾਰ